ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ malout live, ਮੈਂ ਰਾਮ ਕੁਮਾਰ। ਸੋ ਇੱਕ ਵਾਰ ਫਿਰ ਤੋਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਇਆ ਹਾਂ। ਇਸ ਵੇਲੇ ਮੈਂ ਖੜਾ ਮਲੋਟ ਦੇ ਬਾਜ਼ਾਰ ਦੇ ਵਿੱਚ। ਗੱਲ ਕਰੀਏ ਜੀਟੀ ਰੋਡ ਤੇ ਬਿਲਕੁਲ ਨਾਲ ਪੁਲ ਚੜ੍ਹਦੇ ਸਾਰ ਕਮਰਾ ਬੈਟਰੀ ਹਾਊਸ ਤੋਂ ਬਿਲਕੁਲ ਸਾਹਮਣੇ ਨੇੜੇ ਪੁਲਿਸ ਚੌਕੀ ਹੈ। ਤਾਂ ਇਸ ਵੇਲੇ ਖੜੇ ਹੋਏ ਹਾਂ ਅਸ਼ੋਕ ਗਰੋਵਰ ਸ਼ਾਪ ਵਿੱਚ ਵਿੱਕੀ ਗਰੋਵਰ ਜੀ, ਇਹਨਾਂ ਦਾ ਇਹ ਲੋਟਰੀ ਸਟਾਲ ਹੈ। ਬਹੁਤ ਪੁਰਾਣੇ ਸਮੇਂ ਤੋਂ ਜਿਹੜਾ ਹੈ ਇਹ ਲੋਟਰੀ ਚਲਾ ਰਹੇ ਆ। ਵੱਡੀ ਅਪਡੇਟ ਇਹ ਹੈ ਕਿ ਇਸ ਵੇਲੇ ਇਸ ਲੋਟਰੀ ਸਟਾਲ ਤੋਂ 50,000 ਦਾ ਜਿਹੜਾ ਇਨਾਮ ਹੈ ਉਹ ਨਿਕਲਿਆ ਹੈ। ਸੋ ਇਹੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਦੇ ਲਈ ਇਸ ਵੇਲੇ ਜੁੜੇ ਹਾਂ malout live ਦੇ ਨਾਲ। ਸਰ, ਸ਼ੁਭਕਾਮਨਾਵਾਂ ਜੀ, ਮੁਬਾਰਕਾਂ ਜੀ, ਇਨਾਮ ਨਿਕਲਿਆ ਤੁਹਾਨੂੰ ਤੁਹਾਡੀ ਲੋਟਰੀ ਤੋਂ, ਔਰ ਕੀ ਕਹਿੰਦੇ ਪਏ ਹੋ ਜੀ?
ਬਹੁਤ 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 ਬਹੁਤ। ਮੈਂ ਜੀ ਅਸ਼ੋਕ ਗਰੋਵਰ ਲਾਟਰੀ ਸੁਰਜਾ ਮਾਰਕੀਟ ਦੇ ਬਿਲਕੁਲ ਸਾਹਮਣੇ ਅਸ਼ੋਕ ਗਰੋਵਰ ਲਾਟਰੀ ਸਟਾਲ ਕਈ ਸਾਲਾਂ ਤੋਂ ਸੇਵਾ ਕਰਦਾ ਆ ਰਿਹਾ ਹੂੰ। ਐਤਕੀ ਪੰਜਾਬ ਸਰਕਾਰ ਨੇ 6 ਰੁਪਏ ਲਈ ਟਿਕਟ 50,000 ਦਾ ਇਨਾਮ ਮੇਰੀ ਲਾਟਰੀ ਸਟਾਲ ਤੋਂ ਨਿਕਲਿਆ ਜੀ। ਉਸ ਤੋਂ ਬੜੇ ਵੱਡੇ ਇਨਾਮ, ਪਹਿਲਾ ਫਸਟ ਪ੍ਰਾਈਜ਼ 10 ਕਰੋੜ ਦਾ ਸ਼ੋ ਇਸੇ ਨੰਬਰ ਤੇ ਅਸ਼ੋਕ ਗਰੋਵਰ ਲਾਟਰੀ ਸਟਾਲ, GT road, Surja market ਸਾਹਮਣੇ, ਕਮਰਾ ਬੈਟਰੀ ਹਾਊਸ ਦੇ ਸਾਹਮਣੇ ਕਈ ਸਾਲਾਂ ਤੋਂ ਸੇਵਾ ਕਰਦਾ ਆ ਰਿਹਾ। ਐਤਕੀ ਨੀਅਰ ਲੋਹੜੀ ਬੰਪਰ ਪੰਜਾਬ ਸਰਕਾਰ ਦਾ 10 ਕਰੋੜ ਦਾ ਇਨਾਮ ਕੱਢ ਰਹੇ ਨੇ 17/1/2026 ਨੂੰ ਸ਼ਾਮ ਨੂੰ 8 ਵਜੇ। ਤੇ ਉਸ ਤੋਂ ਬਾਅਦ ਹੈਗਾ ਜੀ 3 ਕਰੋੜ ਦਾ ਪਹਿਲਾ ਇਨਾਮ ਹੈਗਾ ਜੀ 21/2/2026 ਨੂੰ ਇਹ ਡਰਾ 3 ਕਰੋੜ ਦਾ ਪਹਿਲਾ ਪ੍ਰਾਈਜ਼। ਉਸ ਤੋਂ ਬਾਅਦ 6 ਰੁਪਏ ਲਈ ਟਿਕਟ ਤਿੰਨ ਡਰਾ ਕੱਢਦੇ ਨੇ, ਇੱਕ 6 ਵਜੇ, ਇੱਕ 8 ਵਜੇ ਤੇ ਔਰ 1 ਵਜੇ। ਇਹਦੇ ਤਿੰਨ ਡਰਾ ਨਿਕਲਦੇ ਨੇ, ਇੱਥੋਂ ਹਰੇਕ ਟਿਕਟ ਮਿਲਦੀ ਉਪਲਬਧ ਹੁੰਦੀ ਹੈ। ਤੇ ਉਸ ਤੋਂ ਬਾਅਦ ਦੂਜਾ ਇਨਾਮ ਹੈਗਾ ਜੀ 7/2 ਨੂੰ ਪਹਿਲਾ ਫਸਟ ਪ੍ਰਾਈਜ਼ 1.5 ਕਰੋੜ ਦਾ ਪੰਜਾਬ ਸਰਕਾਰ ਦੀ ਲਾਟਰੀ ਹੈ। ਇੱਥੇ ਅਸ਼ੋਕ ਗਰੋਵਰ ਲਾਟਰੀ ਸਟਾਲ ਤੇ ਪਹੁੰਚੋ।
ਇੱਕ ਸਰ, ਕਿੰਨੇ ਸਮੇਂ ਤੋਂ ਤੁਸੀਂ ਜਿਹੜਾ ਹੈਗਾ ਤੁਹਾਡੇ ਕੋਲ ਜਿਹੜੀ ਲਾਟਰੀ ਹੈ, ਕਿੰਨਾ ਸਮਾਂ ਹੋ ਗਿਆ, ਕਿੰਨਾ ਮਤਲਬ ਹੋ ਗਿਆ ਤੁਹਾਡਾ ਇੱਥੇ ਕੰਮ ਕਰਦਿਆਂ ਨੂੰ, ਇਹ ਤੁਹਾਡਾ ਜਿਹੜਾ ਹੈਗਾ ਤੁਸੀਂ ਤੁਹਾਡੀ ਦੁਕਾਨ ਹੈ?
ਇਹ ਮੇਰੇ ਸਮੇਂ ਤੋਂ 25 ਸਾਲ ਹੋ ਗਏ ਲਾਟਰੀ ਕੰਮ ਕਰਦੇ ਨੂੰ। ਅਸ਼ੋਕ ਗਰੋਵਰ ਲਾਟਰੀ ਸਟਾਲ, ਸੁਰਜਾਰਾ ਮਾਰਕੀਟ, ਕਮਰਾ ਬੈਟਰੀ ਹਾਊਸ ਦੇ ਸਾਹਮਣੇ। ਪਹਿਲਾ ਤੁਹਾਨੂੰ ਇਨਾਮ ਨਿਕਲਿਆ ਮੇਰੇ ਕੋਲ 50,000 ਦਾ, ਪੰਜ ਟਿਕਟਾਂ ਇੱਕੋ ਨੰਬਰ ਦੀਆਂ, ਇਨਾਮ ਨਿਕਲਿਆ ਇਸੇ ਸਰਦਾਰ ਭਾਈ ਸਾਹਿਬ ਜੀ ਨੂੰ।
ਹਾਂਜੀ ਸਰ, ਤੁਹਾਡਾ ਕੀ ਨਾਮ ਆ, ਤੁਸੀਂ ਕਿੱਥੇ ਰਹਿੰਦੇ ਹੋ ਔਰ ਕਿਵੇਂ ਜਿਹੜੀ ਹੈਗੀ ਤੁਹਾਨੂੰ ਇਹ ਜਿਹੜੀ ਲੋਟਰੀ ਹੈ ਨਿਕਲੀ ਹੈ, ਕਿਵੇਂ ਮਹਿਸੂਸ ਕਰ ਰਹੇ ਹੋ?
ਬਹੁਤ ਖੁਸ਼ੀ ਵਾਲੀ ਗੱਲ ਹੈ। ਮੇਰਾ ਪਿੰਡ ਫਤਿਹਪੁਰ ਮਣੀ ਵਾਲਾ ਹੈ ਤੇ ਇੱਥੇ ਮਲੋਟ ਆਈਏ ਤੇ ਇੱਥੇ ਵਿੱਕੀ ਕੋਲ ਬਹਿ ਜੀਦਾ ਆ ਕੇ ਜਾਂ ਲੰਘਦੇ ਟੱਪਦੇ।
ਜੀ।
ਉਹ ਦਿਨ ਇਹ ਮੈਨੂੰ ਨਾ ਲਾਟਰੀ ਪਾ ਲਾ ਇੱਥੇ, ਤੇ ਮੈਂ ਕਿਹਾ ਯਾਰ ਨਿਕਲਦੀ ਤਾਂ ਹੈਗੀ ਨਹੀਂ, ਇਹ ਆਂਹਦਾ ਨਿਕਲੇਗੀ ਯਾਰ ਮਹਾਰਾਜ ਦੇਖਦਾ।
ਹਾਂਜੀ,
ਇਹਨੇ ਮੈਨੂੰ ਧੱਕੇ ਨਾਲ ਫੜਾਤੀਆਂ, ਦੋ ਟਿਕਟ ਫੜਾਤੀ।
ਠੀਕ ਹੈ ਜੀ।
ਤੇ ਉਹ ਮੈਂ ਸ਼ਾਮ ਨੂੰ ਬੈਠਾ ਘਰ, ਮੈਂ ਵੇਖਿਆ ਸ਼ਾਮ ਨੂੰ ਸੌਣ ਲੱਗੇ, ਮੈਂ ਰਿਜ਼ਲਟ ਤਾਂ ਵੇਖੀਏ, ਮੋਬਾਈਲ ਤੇ ਚੈੱਕ ਕੀਤਾ, ਇਹਨਾਂ ਗਰੁੱਪ ਬਣਾਇਆ, ਉਹਦੇ ਮੈਂ ਵੇਖਿਆ ਤੇ ਮੇਰਾ ਨਾਮ ਨਿਕਲਿਆ ਆਇਆ ਸੀ। ਉਹ ਮੈਂ ਕਿਹਾ ਇੱਕ ਟਿਕਟ ਮੈਂ ਤਾਂ ਬਣਾਇਆ ਸੀ 10,000, ਮੈਂ ਤਾਂ ਉਸ ਹਿਸਾਬ ਨਾਲ ਮੈਂ ਕਿਹਾ ਇੱਕ ਟਿਕਟ, ਜਦੋਂ ਇੱਥੇ ਆ ਕੇ ਵੇਖਿਆ ਵਿੱਕੀ ਨੇ, ਇਹ ਆਂਹਦਾ ਤੇਰੇ ਪੰਜ ਨਾਮ ਨੇ, ਪੰਜ ਟਿਕਟਾਂ ਨੇ ਇੱਕੋ ਨਾਮ ਦੀਆਂ।
ਵਾਹ ਜੀ ਵਾਹ, ਪੰਜ ਗੁਣਾ ਇਨਾਮ ਹੋ ਗਿਆ ਤੁਹਾਡਾ।
ਹਾਂ, ਪੰਜ ਗੁਣਾ ਹੋ ਗਿਆ ਯਾਰ।
ਜੀ।
ਤੇ ਉਹ ਬਸ ਵਧੀਆ
ਇੱਥੇ ਆ ਕੇ ਤੁਹਾਨੂੰ ਖੁਸ਼ੀ ਨਹੀਂ, ਖੁਸ਼ੀ ਹੈ ਜਿਹੜੀ ਪੰਜ ਗੁਣਾ ਹੋ ਗਈ ਹੋਣੀ ਹੈ।
ਆਹ ਪੰਜ ਗੁਣਾ ਅੱਗੇ ਹੋ ਗਏ।
ਚਲੋ ਪੰਜ ਗੁਣਾ ਹੋ ਗਿਆ ਨਾ, ਮੈਂ ਤਾਂ 10,000 ਤੇ, ਮੈਂ ਚੱਲ 10,000।
ਕਿਸਮਤ ਦਾ ਕਹਿੰਦੇ ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ, ਹਨਾ?
ਆ ਕੋਈ ਪਤਾ ਨਹੀਂ, ਕੋਈ ਮਹਾਰਾਜ ਦੀ ਮਿਹਰ ਕਦੋਂ ਹੋ ਜਾਣੀ, ਕੋਈ ਪਤਾ ਨਹੀਂ ਗਾ ਜੀ ਮਹਾਰਾਜ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਅੱਜ ਦੱਸਿਆ ਨਾ ਕੁਛ ਵਿੱਕੀ ਜੀ, ਹੁਣ ਲੱਡੂ ਦਾ ਵੰਡਣ ਦੇ ਲਈ ਆਪਣੀ ਤਿਆਰੀ ਆ ਤੇ ਕੀ ਕਹਿੰਦੇ ਪਏ ਹੋ ਕਿ ਮੰਨ ਲਓ ਹੁਣ ਕਿਹੜੀਆਂ ਜਿਹੜੀਆਂ ਲੋਟਰੀਆਂ, ਮਤਲਬ ਕੀ ਕਹਿੰਦੇ ਪਏ ਹੋ ਗਾਹਕਾਂ ਨੂੰ ਵੀ ਜਿਹੜਾ ਹੈਗਾ ਵੀ ਲਾਈਵ ਆਪਾਂ ਇਸ ਵੇਲੇ ਆ, ਤੁਹਾਡਾ ਨੰਬਰ ਸ਼ੇਅਰ ਕਰ ਦਿਓ ਕਿ ਗਾਹਕਾਂ ਨੂੰ ਕੀ ਕਹਿੰਦੇ ਪਏ ਆਪਾਂ?
ਮੈਂ ਜੀ ਵਾਹਿਗੁਰੂ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਨੇ ਸਰਦਾਰ ਜੀ ਨੂੰ ਪੰਜ ਟਿਕਟਾਂ ਦਾ 50,000 ਦਾ ਇਨਾਮ ਨਿਕਲਿਆ। ਮੈਨੂੰ ਬਹੁਤ ਖੁਸ਼ੀ ਹੈ। ਮੈਂ ਕਹਿੰਦਾ ਪ੍ਰਮਾਤਮਾ ਐਤਕੀ ਇਨਾਮ ਮੇਰੇ ਕੋਲ 10 ਕਰੋੜ ਦਾ ਇਨਾਮ ਮੇਰੇ ਕੋਲ ਨਿਕਲਣਾ ਹੈ। ਅਸ਼ੋਕ ਗਰੋਵਰ ਲਾਟਰੀ, ਸੁੱਜਾ ਰਾਮ ਮਾਰਕੀਟ, ਕਮਰਾ ਬੈਟਰੀ ਹਾਊਸ ਦੇ ਸਾਹਮਣੇ ਨਾਮ ਨਿਕਲਿਆ। ਐਤਕੀ 10 ਕਰੋੜ ਦਾ ਮੇਰੇ ਕੋਲ ਨਿਕਲਣਾ ਹੈ। 17/1/2026 ਸ਼ਾਮ ਨੂੰ 8 ਵਜੇ ਡਰਾ ਨਿਕਲਣਾ ਹੈ। ਮੇਰੀ ਲਾਟਰੀ ਸਟਾਲ ਤੇ ਜ਼ਰੂਰ ਪਹੁੰਚੋ।
ਸੋ ਵਿੱਕੀ ਜੀ ਗਰੋਵਰ ਜਿਹੜੇ ਕਿ ਬੜੇ ਖੁਸ਼ ਹੈ ਇਸ ਵੇਲੇ ਔਰ ਉਹਨਾਂ ਦਾ ਕਹਿਣਾ ਕਿ ਇਸ ਵਾਰ ਜਿਹੜਾ 10 ਕਰੋੜ ਦਾ ਇਨਾਮ ਆ ਉਹ ਮੇਰੀ ਸਟਾਲ ਤੋਂ ਨਿਕਲੂਗਾ। ਤਾਂ ਲੱਡੂ ਇਹਨਾਂ ਦੇ ਵੱਲੋਂ ਜਿਹੜੇ ਵੰਡੇ ਜਾਂਦੇ ਪਏ ਆ, ਤੁਸੀਂ ਦੇਖ ਸਕਦੇ ਹੋ। ਮੈਂ ਐਡਰੈਸ ਇੱਕ ਵਾਰ ਫਿਰ ਤੋਂ ਦੱਸ ਦਵਾਂ। ਇਹਨਾਂ ਦਾ ਐਡਰੈਸ ਹੈ, ਜਦੋਂ ਆਪਾਂ ਪੁਲ ਚੜ੍ਹਦੇ ਹਾਂ ਜੀਟੀ ਰੋਡ ਤੋਂ, ਨੇੜੇ ਪੁਲਿਸ ਚੌਕੀ ਔਰ ਕਮਰਾ ਬੈਟਰੀ ਹਾਊਸ ਦੇ ਬਿਲਕੁਲ ਸਾਹਮਣੇ ਅਸ਼ੋਕ ਗਰੋਵਰ ਲੋਟਰੀ ਸਟਾਲ ਤੇ ਵਿੱਕੀ ਗਰੋਵਰ ਜੀ ਤੁਹਾਨੂੰ ਮਿਲਣਗੇ। ਇਹਨਾਂ ਦੇ ਕੋਲੋਂ ਜਿਹੜੀ ਤੁਸੀਂ ਹੈ ਟਿਕਟ ਲੈ ਸਕਦੇ ਹੋ। ਵਿੱਕੀ ਜੀ, ਕਿੰਨੇ ਤੋਂ ਕਿੰਨੇ ਜਿਹੜਾ ਹੈਗਾ ਤੁਸੀਂ ਆਉਂਦੇ ਹੋ ਦੁਕਾਨ ਤੇ, ਕਿੰਨੇ ਤੋਂ ਕਿੰਨੇ ਬੈਠਦੇ ਆ, ਜੇ ਕੋਈ ਕਿਸੇ ਨੂੰ ਟਿਕਟ ਚਾਹੀਦੀ ਹੋਵੇ ਕਦੋਂ?
ਸਰ ਜੀ, ਮੈਂ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਬੈਠਾ ਹੁੰਨਾ ਜੀ। ਤੁਸੀਂ ਆਨਲਾਈਨ ਟਿਕਟ ਮੰਗਾ ਸਕਦੇ ਹੋ। ਮੇਰਾ ਨੰਬਰ ਹੈ 96530 00803, ਵਿੱਕੀ ਗਰੋਵਰ ਮੇਰਾ ਆਹ ਨੰਬਰ ਹੈ। ਕਦੋਂ ਮਰਜ਼ੀ ਟਿਕਟ ਲੈ ਸਕਦੇ ਹੋ। ਸਵੇਰੇ 9 ਵਜੇ ਤੋਂ ਲੈ ਕੇ ਰਾਤੀ 9 ਵਜੇ, ਸੋਰੀ, ਸਵੇਰੇ 9 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ ਮੈਂ ਬਹਿਨਾ ਇੱਥੇ। ਕਦੋਂ ਮਰਜ਼ੀ ਟਿਕਟ ਲੈ ਸਕਦੇ ਹੋ। ਅਸ਼ੋਕ ਗਰੋਵਰ ਲਾਟਰੀ ਸਟਾਲ, GT road Malout, Surja Ram market ਸਾਹਮਣੇ, ਕਮਰਾ ਬੈਟਰੀ ਹਾਊਸ ਸਾਹਮਣੇ।
ਸੋ ਵਿੱਕੀ ਗਰੋਵਰ ਜੀ, ਜਿਨ੍ਹਾਂ ਦੇ ਕੋਲੋਂ ਇਹ 50,000 ਦਾ ਜਿਹੜਾ ਇਨਾਮ ਆ, ਜਿਨ੍ਹਾਂ ਦੀ ਲੋਟਰੀ ਸਟਾਲ ਤੋਂ ਜਿਹੜਾ ਹੈ ਇਹ ਇਨਾਮ ਨਿਕਲਿਆ। ਸੋ ਭਾਈ ਸਾਹਿਬ ਵੀ ਇਸ ਵੇਲੇ ਲੋਟਰੀ ਖਰੀਦਦੇ ਪਏ ਆ, ਦੇਖਦੇ ਆ ਅਗਲਾ ਕਿਹਨਾਂ ਨੂੰ ਜਿਹੜਾ ਹੈਗਾ ਇਨਾਮ ਨਿਕਲਦਾ। ਭਾਈ ਸਾਹਿਬ, ਤੁਸੀਂ ਲੋਟਰੀ ਖਰੀਦਦੇ ਪਏ ਹੋ, ਕਿੱਥੋਂ ਆਏ?
ਕੀ ਦੇਖਣੇ
ਤੇ ਮਤਲਬ ਇਹਨਾਂ ਦੇ ਕੋਲ ਆਪਾਂ ਲਾਟਰੀ ਲੈਂਦੇ ਪਏ ਆ, ਜਿਹੜਾ ਸਰਦਾਰ ਜੀ ਇਹਨਾਂ ਨੂੰ ਮੌਕੇ ਤੇ ਜਿਹੜਾ ਇਨਾਮ ਨਿਕਲਿਆ ਹੋਇਆ, ਤੇ ਫਿਰ ਤੁਹਾਡਾ ਕੀ ਹੁਣ ਹੈ ਵੀ ਬਣਦੀ ਗੱਲ ਕਿ ਤੁਹਾਡੀ
ਹਾਂਜੀ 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 ਹਾਂਜੀ, ਬਾਈ ਕਿਰਪਾ ਕਰੂ, ਇਹਨਾਂ ਦੇ ਮਾਲਕ ਨੇ ਕੱਢੀ, ਆਪਾਂ ਨੂੰ ਵੀ ਮਾਲਕ ਕਿਰਪਾ ਕਰੂਗਾ ਜੀ।
ਕਿੰਨੇ ਰੁਪਏ ਦੀ ਲਾਟਰੀ ਵਾਰ ਰਹੀ?
ਅਸੀਂ ਆਪਾਂ ਕਿੰਨੀ 200 200 ਵਾਲੀ ਜੀ।
ਵਾਹ ਜੀ ਵਾਹ। ਸੋ 200 ਰੁਪਏ ਦਾ ਜਿਹੜੀ ਟਿਕਟ ਹੈ ਇਹਨਾਂ ਵੱਲੋਂ ਖਰੀਦਦੇ ਪਏ ਆ ਇਹ, ਦੇਖਦੇ ਆ ਕੀ ਬਣਦਾ। ਸੋ ਜਿਸ ਤਰ੍ਹਾਂ ਨਾਲ ਵਿੱਕੀ ਜੀ ਵੱਲੋਂ ਕਿਹਾ ਗਿਆ ਕਿ 10 ਕਰੋੜ ਦਾ ਇਨਾਮ ਆਪਣੇ ਕੋਲੋਂ ਨਿਕਲਣਾ, ਤੁਹਾਨੂੰ ਐਡਰੈਸ ਪਤਾ, ਮੋਬਾਈਲ ਨੰਬਰ ਸਭ ਦੱਸ ਦਿੱਤਾ, ਟਾਈਮ ਦੱਸ ਦਿੱਤਾ ਕਿੰਨੇ ਤੋਂ ਕਿੰਨੇ ਅਵੇਲੇਬਲ ਹੁੰਦੇ ਆ। ਤੁਸੀਂ ਫੋਨ ਕਰਕੇ ਇਹਨਾਂ ਨਾਲ ਗੱਲਬਾਤ ਕਰਕੇ ਇੱਥੇ ਪਹੁੰਚ ਸਕਦੇ ਹੋ, ਇਹਨਾਂ ਤੋਂ ਟਿਕਟ ਲੈ ਸਕਦੇ ਹੋ। ਸੋ ਦੇਖਦੇ ਆ ਅਗਲਾ ਇਨਾਮ ਕਿੱਥੇ, ਕਿਹਨੂੰ ਤੇ ਕਿਵੇਂ ਨਿਕਲਦਾ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ, ਮਿਲਦੇ ਨਵੀਂ ਅਪਡੇਟ ਦੇ ਨਾਲ। ਧੰਨਵਾਦ।